ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ। ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਸੁਹੇਲਾ ਕਹਿਨ ਕਹਾਵਨ ਬਿਖਮ ਤੇਰਾ ਪਾਵਨ। ਸੁਹੇਲਾ ਕਹਿਨ ਕਹਾਵਨ ਤੇਰਾ ਬਿਖਮ ਪਾਵਨ। ਹਉ ਮਾਨ ਤਾਨ ਕਰੂੰ ਤੇਰਾ, ਹਉ ਮਾਨ ਤਾਨ ਕਰੂੰ ਤੇਰਾ। ਸਾਧ ਸੰਗਤ, ਇਹ ਗੱਲ ਜਰਾ ਥੋੜ੍ਹੀ ਜਿਹੀ ਧਿਆਨ ਦੇਣ ਵਾਲੀ ਹੈ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਗਾਇਨ ਕਰ ਰਹੇ ਹਾਂ। ਆਪ ਪਰਮੇਸ਼ਵਰ ਦੇ ਸ਼ੁਕਰਾਨੇ ਵਿੱਚ ਜੁੜੇ ਨੇ। ਸਾਧ ਸੰਗਤ, ਆਓ ਜਰਾ ਅਸੀਂ ਆਪਣੇ ਅੰਦਰ ਝਾਤੀ ਮਾਰੀਏ ਜਿੰਨੇ ਬੈਠੇ ਹਾਂ, ਸਾਡੀ ਆਤਮਿਕ ਦ੍ਰਿਸ਼ਟੀ ਕੀ ਹੈ? ਤੇ ਏਡੇ ਵੱਡੇ ਮਹਾਨ ਸਤਿਗੁਰੂ ਦੁਨੀਆ ਦੀਆਂ ਰਿੱਧੀਆਂ ਸਿੱਧੀਆਂ, ਜੋ ਪਦਾਰਥ ਜੋ ਪਰਮੇਸ਼ਵਰ ਦੀਆਂ ਬਖਸ਼ਾਂ ਹਨ, ਉਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਚਾਰ ਚੁਫੇਰੇ ਸੰਸਾਰ ਦੀਆਂ ਸਭ ਰਿੱਧੀਆਂ ਸਿੱਧੀਆਂ, ਕਾਮਧੇਨ ਗਊ ਕਲਪ ਬ੍ਰਿਛ ਗੁਰੂ ਸਾਹਿਬ ਦੇ ਚਰਨਾਂ ਵਿੱਚ। ਏਡੇ ਵੱਡੇ ਮਹਾਨ ਸਤਿਗੁਰੂ, ਚੂੰਕਿ ਇਹ ਸਰੀਰ ਮਿਲਿਆ ਤੇ ਕਹਿੰਦੇ ਨੇ, ਹੇ ਮੇਰੇ ਮਾਲਕ, ਇਸ ਸਰੀਰ ਵਿੱਚ ਰਹਿੰਦਿਆਂ ਇਹ ਮਹਿਸੂਸ ਹੋਇਆ ਵੀ ਇਹ ਸਾਰਾ ਕੁਝ ਤੇਰਾ ਹੈ, ਇਹ ਸਰੀਰ ਦੇ ਨਾਲ ਤੇਰੀ ਬਖਸ਼ਿਸ਼ ਹੈ, ਇਹ ਸਭ ਕੁਝ ਤੂੰ ਆਪ ਹੀ ਦੇਣ ਵਾਲਾ ਹੈ, ਇਹ ਸਾਰੀਆਂ ਦਾਤਾਂ ਤੇਰੀਆਂ ਹੀ ਨੇ, ਇਹ ਸਾਡੀ ਆਪਣੀ ਕੋਈ ਗੱਲ ਨਹੀਂ, ਇਹ ਤੇਰੀ ਮਿਹਰਬਾਨੀ ਹੈ। ਇਹ ਕਹਿ ਰਹੇ ਨੇ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ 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 ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੂਲੇ ਚੂਕੇ ਬਾਰਕ ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਆਉ ਮਾਨ ਤਾਨ ਕਰੂੰ ਤੇਰਾ, ਹਉ ਮਾਨ ਤਾਨ ਕਰੂੰ ਤੇਰਾ, ਹੋ ਜਾਣੂ ਆਪਾ, ਸਭ ਹੀ ਮਦ ਸਭੇ ਤੇ ਬਾਹਿਰ ਬੇਮੁਹਤਾਜ ਬਾਪਾ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਲਾਡ ਲਡਾਇਆ। ਆਉ ਮਾਨ ਤਾਨ ਕਰੂੰ ਤੇਰਾ, ਓ ਜਾਨੂ
ਜਾਨੋ ਆਪਾ।
ਕਿਸ ਹੀ ਜੋਰ ਹੰਕਾਰ ਬੋਲਨ ਕਾ, ਕਿਸ ਹੀ ਜੋਰ ਦੀਬਾਨ ਮਾਇਆ ਕਾ। ਮੈਂ ਹਰ ਬਿਨ ਟੇਕ ਧਰ ਅਵਰ ਨ ਕਾਈ, ਤੂੰ ਕਰਤੇ ਰਾਖ ਮੈਂ ਨਿਮਾਨੀਏ।
ਤੇ ਰਾਖ ਮੈਂ ਨਿਮਾਨੀਏ,
ਨਿਮਾਣੇ ਮਾਨ ਕਰੇ ਤੁਧ ਪਾਵੇ, ਹੋਰ ਕੇਤੀ ਝਕ ਝਕ ਆਵੈ ਜਾਵੈ।
ਚੱਕ ਚੱਕ
ਜਿਨ ਕਾ ਪੱਖ ਕਰੇ ਤੂੰ ਸੁਆਮੀ, ਤਿਨ ਕੀ ਉਪਰ ਗਲ ਤੁਧ ਆਨੀਏ।
ਪੱਖ ਕਰੇ ਤੂੰ ਸੁਆਮੀ, ਗਲ ਤੁਧ ਆਨੀਏ।
ਓ ਮਾਨ ਤਾਨ ਕਰੂੰ ਤੇਰਾ, ਓ ਜਾਨੂ ਆਪਾ।
ਜਾਨੋ ਆਪਾ
ਸਭ ਹੀ ਮਦ ਸਭੇ ਤੇ ਬਾਹਿਰ ਬੇਮੁਹਤਾਜ ਬਾਪਾ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਇਆ।
ਪਿਆਰੇ, ਭਰੋਸੇ ਪਿਆਰੇ ਲਾਡ
ਪਿਤਾ ਹਉ ਜਾਣੋ ਨਾਹੀ ਤੇਰੀ ਕਵਨ ਜੁਗਤਾ, ਬੰਧਨ ਮੁਕਤ ਸੰਤੋ ਮੇਰੀ ਰਾਖੇ ਮਮਤਾ।
ਤੇਰੀ ਕਵਨ ਜੁਗਤਾ, ਸੰਤੋ ਮੇਰੀ ਰਾਖੇ ਮਮਤਾ।
ਪਏ ਕਿਰਪਾਲ ਠਾਕੁਰ ਰੇ ਆਵਨ ਜਾਣਾ, ਪਾਏ ਕਿਰਪਾਲ ਠਾਕੁਰ ਰੇ ਆਵਨ ਜਾਣਾ।
ਜਾਨਾ।
ਗੁਰ ਮਿਲੇ ਨਾਨਕ ਪਾਰ ਬ੍ਰਹਮ ਪਛਾਣਾ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ।